ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to my another vlog। ਤੇ ਅੱਜ ਦਾ ਤੁਸੀਂ ਵੇਖੋ ਵੈਦਰ, ਸਨੋ ਡਿੱਗੀ ਆ ਰਾਤੀ ਕੱਲ੍ਹ, ਤੇ ਵੇਖੋ ਤੁਸੀਂ ਚਿੱਟਾ ਹੀ ਚਿੱਟਾ ਹੋ ਗਿਆ, ਲੋੜ ਤੋਂ ਜ਼ਿਆਦਾ ਪੈ ਗਈ ਐ ਐਤਕੀਂ ਸਨੋ। ਵੇਖੋ ਤੁਸੀਂ ਆ ਸਾਰੇ ਬੰਨੇ ਸਨੋ ਹੀ ਸਨੋ ਵੇਖ ਸਕਦੇ ਤੁਸੀਂ ਅਜੇ ਵੀ। ਤੇ ਆਹ ਵੇਖੋ ਜਿੱਦਾਂ ਦੂਰ ਦੂਰ ਤੱਕ ਸਨੋ ਹੀ ਸਨੋ ਅਜੇ ਫਿਲਹਾਲ। ਤੇ ਜਿੱਦਾਂ ਹੁਣ ਥੋੜ੍ਹੀ ਥੋੜ੍ਹੀ ਜਿੱਦਾਂ ਜੰਮ ਗਈ ਆ ਤੇ ਬਲੈਕ ਆਈਸ ਬਣ ਗਈ ਆ, ਮਤਲਬ ਤਿਲਕਣੀ ਜਿਹੀ। ਤੇ ਵੇਖ ਸਕਦੇ ਤੁਸੀਂ। ਤੇ ਹੁਣ ਮੈਂ ਚੱਲਿਆ ਆ ਇੱਥੇ ਇੱਕ ਮਾਰਕੀਟ ਆ ਸੈਮਸ ਕਲੱਬ, ਤੇ ਉੱਥੇ ਚੱਲੇ ਆ ਤੇ ਤੁਹਾਨੂੰ ਮਿਲਦੇ ਆ ਹੁਣ ਉੱਥੇ ਜਾ ਕੇ। ਤੇ ਬਣੇ ਰਹੋ ਸਾਡੇ ਨਾਲ ਫਿਰ। ਓਕੇ, ਆਪਾਂ ਆ ਗਏ ਆ ਸੈਮਸ ਕਲੱਬ ਤੇ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ। ਗਾਇਸ, ਕਿੱਡਾ ਵੱਡਾ ਉਹ ਆ ਕ੍ਰਿਸਮਸ ਟਰੀ ਇਹਨੂੰ ਆਂਹਦੇ ਆ, ਤੇ ਵੇਖ ਸਕਦੇ ਤੁਸੀਂ। ਆਹ ਇੱਕ ਅੱਗੇ ਵੀ। ਆਹ ਵੇਖੋ ਗਾਇਸ, ਇੱਥੇ ਜਿੱਦਾਂ ਆ ਕੀ ਕਹਾਂ ਹੁਣ ਇਹਨੂੰ, ਜਿੱਦਾਂ ਚਿਕਨ ਚੁਕਨ ਦੇ ਆ। ਹਾਂ, ਇੱਧਰ ਡੌਗ ਫੂਡ ਆ ਗਿਆ, ਵੇਖੋ ਤੁਸੀਂ। ਤੇ ਜਿੱਦਾਂ ਇੱਥੇ ਵੱਖਰਾ ਹੁੰਦਾ ਆ, ਜਿੱਦਾਂ ਕੁੱਤਿਆਂ ਦਾ ਫੂਡ ਜਿਹੜਾ ਡੌਗ ਫੂਡ ਹੁੰਦਾ ਨਾ, ਉਹ ਇੱਥੇ ਵੱਖਰਾ ਹੁੰਦਾ ਆ, ਕੈਟ ਦੇ ਵੱਖਰੇ ਹੁੰਦੇ, ਜਿੱਦਾਂ ਇਹਨਾਂ ਨੇ ਵੱਖਰੇ ਵੱਖਰੇ ਬਣਾਏ ਹੁੰਦੇ ਆ। ਆਹ ਵੇਖੋ ਤੁਸੀਂ, ਆਹ ਵੇਖੋ ਜੀ, ਇੱਥੇ ਜਿੱਦਾਂ ਟਰੱਕਾਂ ਦਾ ਤੇਲ, ਜਿੱਦਾਂ ਕੀ ਉਹਨੂੰ ਕਹਿ ਦਿੰਦੇ ਆ, ਇੰਜਨ ਆਇਲ ਵਗੈਰਾ। ਵੇਖੋ ਤੁਸੀਂ। ਵੇਖੋ ਆ ਗਿਆ ਟਰੇਵਾਂ ਤੇ ਆ ਕੋਈ ਪਾਰਟੀ ਸੈੱਟ, ਜਿੱਦਾਂ ਕਿਸੇ ਨੇ ਪਾਰਟੀ ਕਰਨੀ ਉਹਦਾ ਸੈੱਟ। ਆਹ ਵੇਖੋ ਤੁਸੀਂ ਅੱਗੇ ਤੇ ਆਹ ਵੇਖੋ ਤੁਸੀਂ ਟਰੇਆਂ ਹੀ ਕਿੰਨੀਆਂ ਤਰੀਕਿਆਂ ਦੀਆਂ ਰੱਖੀਆਂ, ਵੇਖੋ ਤੁਸੀਂ। ਆਹ ਆ ਗਿਆ ਇੱਥੇ ਫੁੱਲ ਵਗੈਰਾ ਜਿੱਦਾਂ ਵੇਖੋ ਤੁਸੀਂ। ਆਹ ਵੇਖੋ ਹੁਣ ਸੌਸਾਂ ਆ ਗਈਆਂ, ਇੱਧਰ ਆ ਕੈਚਅਪ ਤੇ ਆਹ ਅੱਗੇ ਆ ਗਿਆ ਮਾਇਓ ਆ ਗਈ ਹੈ ਇੱਥੇ, ਤੇ ਹੋਰ ਵੀ ਬੜੀਆਂ ਤਰੀਕੇ ਦੀਆਂ ਇੱਥੇ ਸੌਸਾਂ ਆ। ਬਾਰਬੀਕਿਊ ਸੌਸ ਆਹ ਬੜੀ ਮਸ਼ਹੂਰ ਹੈ ਇੱਥੇ, ਚਿਕ ਫਿਲੇ ਸੌਸ। ਤੇ ਆਹ ਅੱਗੇ ਆ ਗਈ ਬੈਚਨਸ ਸੌਸ ਕੋਈ, ਇਹਦਾ ਮੈਨੂੰ ਪਤਾ ਨਹੀਂ ਐਵੇਂ ਕਰਾਂ। ਤੇ ਆਹ ਅੱਗੇ ਆ ਗਈ ਟਮਾਟੋ ਸੌਸ। ਆਹ ਵੇਖੋ ਅੱਗੇ। ਇੱਥੇ ਆ ਗਏ ਜਿੱਦਾਂ ਖੇਡਣ ਵਾਸਤੇ, ਜਿੱਦਾਂ ਆਪਾਂ ਡੁੱਲੇ ਆ, ਆਪਣਾ ਜਿੱਦਾਂ ਗੁੱਡੇ ਆ ਜਾਂਦੇ ਕਹਿ ਦਿੰਦੇ ਉੱਦਾਂ ਵਗੈਰਾ ਵਗੈਰਾ ਇੱਥੇ। ਤੇ ਆਹ ਹੋਰ ਖੇਡਣ ਦੀਆਂ ਚੀਜ਼ਾਂ ਨਿਆਣਿਆਂ ਵਾਸਤੇ। ਤੇ ਵੇਖੋ ਤੁਸੀਂ, ਵੇਖ ਸਕਦੇ ਤੁਸੀਂ ਇੱਥੇ। ਦੇਖੋ ਆਹ ਬੱਚਿਆਂ ਦੇ ਵਾਸਤੇ ਸਕੂਟਰ ਤੇ ਉਹ ਸਾਈਕਲ ਵਗੈਰਾ। ਤੇ ਵੇਖੋ, ਤੁਹਾਨੂੰ ਇੱਥੋਂ ਵੀ ਵਿਖਾ ਦਿੰਦੇ ਆ। ਆਹ ਵੇਖੋ, ਆਹ ਵੇਖੋ, ਇੱਥੇ ਆ ਜਿੱਦਾਂ ਨਿੱਕੇ ਜਿਹੇ ਟਰੱਕ ਜਿਹੇ ਆ, ਡੰਪਰ ਕਹਿ ਲਓ। ਆਹ ਗੱਡੀ ਆ ਇੱਕ, ਜਿੱਦਾਂ RC ਕਹਿ ਦਿੰਦੇ ਆ, ਰਿਮੋਟ ਕੰਟਰੋਲ ਵਾਲੀ। ਆਹ ਵੇਖੋ, ਆਹ ਵੀ ਗੱਡੀਆਂ ਹੀ ਗੱਡੀਆਂ ਆ ਇੱਥੇ। ਆਹ ਵੇਖੋ ਨਾ ਗਨ ਆ ਗਈ ਜਿੱਦਾਂ। ਵੇਖੋ ਤੁਸੀਂ। ਆਹ ਵੇਖੋ, ਆ ਗਿਆ ਇੱਥੇ ਫੇਰ ਉਹੀ ਚੀਜ਼ਾਂ ਖਾਣ ਪੀਣ ਦੀਆਂ। ਆਹ ਆ ਗਿਆ ਕ੍ਰਿਸਮਸ ਦਾ ਸਟੱਫ। ਵੇਖੋ ਤੁਸੀਂ। ਵੇਖੋ ਤੁਸੀਂ ਤੇ ਆਹ ਅੱਗੇ ਆ ਗਏ ਮੋਬਾਈਲ ਫੋਨ, ਜਿੱਦਾਂ ਕੰਪਨੀਆਂ ਦੇ ਹੁੰਦੇ, ਇਹਨਾਂ ਨੇ ਸਪਾਂਸਰ ਕੀਤੇ ਹੁੰਦੇ। ਤੇ ਆਹ ਵੇਖੋ, ਇੱਥੇ ਆ ਗਏ ਜਿੱਦਾਂ ਖੇਡਣ ਦੇ ਥੋੜ੍ਹੇ ਬਹੁਤੇ, ਜਿੱਦਾਂ ਨਿਆਣਿਆਂ ਦੇ ਵਾਸਤੇ ਗੱਡੀਆਂ ਗੁੱਡੀਆਂ ਤੇ ਹੋਰ ਟ੍ਰੇਨਾਂ ਟਰੂਨਾਂ। ਵੇਖੋ ਤੁਸੀਂ, ਆਹ ਡੈਕੋਰੇਸ਼ਨ ਦਾ ਸਮਾਨ ਆ ਗਿਆ ਇੱਥੇ। ਵੇਖੋ ਇੱਥੇ ਜਿੱਦਾਂ ਤੁਹਾਨੂੰ ਮੈਂ ਮਾਰਕੀਟ ਬਾਰੇ ਦੱਸਣ ਡਿਆ, ਇੱਥੇ ਹਰ ਇੱਕ ਚੀਜ਼ ਹੈਗੀ ਜਿੱਦਾਂ ਦੇ। ਆਹ ਵੇਖੋ, ਜਿਮ ਦਾ ਸਮਾਨ ਆ ਗਿਆ ਇੱਥੇ। ਵੇਖੋ ਤੁਸੀਂ। ਆਹ ਵੇਖੋ, ਇੱਥੇ ਗੇਮਾਂ ਗੂਮਾਂ ਆ ਗਈਆਂ। ਵੇਖੋ ਤੁਸੀਂ। ਆਹ ਵੇਖੋ, ਇੱਥੇ ਵੀ ਆ ਗਈਆਂ ਵਾਹਵਾ ਚੀਜ਼ਾਂ, ਕਰੀਮਾਂ ਕਰੂਮਾਂ, ਜਿੱਦਾਂ ਹੁਣ ਆਪਾਂ ਕਹਿ ਦਿੰਦੇ ਆ ਜਿੱਦਾਂ ਸੌਸਾਂ ਆ ਗਈਆਂ ਤੇ ਹੋਰ ਵੀ ਬਹੁਤ ਕੁਛ, ਜਿੱਦਾਂ ਇੱਥੇ ਤੇਲ ਵਗੈਰਾ ਆ ਗਿਆ। ਆਹ ਇੱਥੇ ਆ ਗਏ ਓਲੀਵਸ ਕਹਿ ਦਿੰਦੇ ਇਹਨਾਂ ਨੂੰ। ਵੇਖੋ ਤੁਸੀਂ ਤੇ ਹੋਰ ਅੱਗੇ ਆ ਗਏ ਓਇਲ ਵਗੈਰਾ ਦੇ, ਜਿੱਦਾਂ ਤੇਲ। ਤੇ ਆਹ ਵੇਖੋ ਤੁਸੀਂ। ਆਹ ਵੇਖੋ, ਇੱਥੇ ਆ ਗਿਆ ਖਾਣ ਪੀਣ ਦਾ। ਆਹ ਇੱਥੇ ਚੀਜ਼ ਆ ਗਈਆਂ ਤੇ ਅੱਗੇ ਹੋਰ ਵੀ ਬੜੀਆਂ ਚੀਜ਼ਾਂ ਆ। ਆਹ ਵੇਖੋ ਤੁਸੀਂ, ਜਿੱਦਾਂ ਵੇਖ ਸਕਦੇ ਤੁਸੀਂ। ਵੇਖੋ, ਫੁੱਲ ਵਗੈਰਾ ਆ ਗਏ ਇੱਥੇ। ਆਹ ਵੇਖੋ, ਇੱਥੇ ਮੂੰਗਫਲੀ ਆ ਗਈ ਤੇ ਵੇਖੋ ਤੁਸੀਂ।
ਆਹ ਇੱਕ ਆਹ ਮੂੰਗਫਲੀ ਇੱਥੇ ਵੇਖੋ ਤੁਸੀਂ। ਅੱਗੇ ਵੀ ਜਿੱਦਾਂ ਦੂਜੀਆਂ ਆ, ਗਿਰੀਆਂ ਆ, ਜਿੱਦਾਂ ਉਹਨਾਂ ਨੇ ਕਰਕੇ ਰੱਖੀਆਂ ਤੇ ਵੇਖ ਸਕਦੇ ਤੁਸੀਂ। ਆਹ ਵੇਖੋ, ਇੱਥੇ ਆ ਗਿਆ ਫਰੋਜ਼ਨ ਵਗੈਰਾ। ਤੇ ਆਪਾਂ ਆ ਗਏ ਅੱਗੇ, ਇੱਥੇ ਆ ਡਰਿੰਕਾਂ ਆ, ਕੇਸ ਹੀ ਰੱਖੇ ਇਹਨਾਂ ਨੇ ਪੂਰੇ ਦੇ ਪੂਰੇ। ਆ ਅੱਗੇ ਆ ਗਿਆ ਚੀਜ਼ ਕੇਕ ਵਗੈਰਾ ਵਗੈਰਾ ਤੇ ਉਹ ਅੱਗੇ ਆ ਗਿਆ ਹੋਰ ਡਰਿੰਕਾਂ ਤੇ ਇੱਧਰ ਹੋਰ ਵੀ ਚੀਜ਼ਾਂ ਆ, ਵਿਖਾਉਣੇ ਤੁਹਾਨੂੰ। ਆਹ ਵੇਖੋ ਤੁਸੀਂ, ਇੱਧਰ ਵੀ ਉਹੀ ਚੀਜ਼ਾਂ ਆ ਤੇ ਆਹ ਕੈਨੀਆਂ ਵਗੈਰਾ ਵੇਖੋ ਤੁਸੀਂ। ਆਹ ਵੇਖੋ ਤੁਸੀਂ, ਜਿੱਦਾਂ ਪਾਣੀ ਵਗੈਰਾ ਤੇ ਹੋਰ ਵੀ ਬੜਾ ਕੁਛ ਹੈ ਇੱਥੇ। ਤੇ ਵੇਖੋ ਤੁਸੀਂ, ਆਹ ਵੇਖੋ, ਇੱਥੇ ਆ ਗਿਆ ਪਾਣੀ ਵਗੈਰਾ ਤੇ ਇੱਧਰ ਟਿਸ਼ੂ ਟਿਸ਼ੂ। ਅੱਗੇ ਹੀ ਆ ਗਏ ਇੱਥੇ ਡਿਸਪੋਜ਼ਲ ਪਲੇਟਾਂ ਅੱਗੇ। ਤੇ ਆਹ ਵੇਖੋ, ਜਿੱਦਾਂ ਆਹ ਆ ਗਏ ਡਿਸਪੋਜ਼ੇਬਲ, ਜਿੱਦਾਂ ਰੋਟੀ ਰਾਟੀ ਪਾਉਣੀ ਹੋਏ ਕਿਸੇ ਨੇ ਤੇ ਇਦਾਂ ਪਾ ਸਕਦੇ ਤੁਸੀਂ। ਆਹ ਵੇਖੋ, ਲਿਖਿਆ ਵੀ ਉੱਤੇ। ਆਹ ਵੇਖੋ ਤੁਸੀਂ। ਆਹ ਵੇਖੋ, ਇੱਥੇ ਆ ਗਏ ਕੱਪੜੇ ਵਗੈਰਾ। ਇੱਥੇ ਜਿੱਦਾਂ ਕੁੜੀਆਂ ਦੇ ਕੱਪੜੇ, ਮੁੰਡਿਆਂ ਦੇ ਕੱਪੜੇ ਤੇ ਨਿਆਣਿਆਂ ਦੇ ਵੀ ਕੱਪੜੇ ਹੈਗੇ ਆ। ਵੇਖੋ ਤੁਸੀਂ, ਵੇਖ ਸਕਦੇ ਆ ਬਹੁਤ ਜ਼ਿਆਦੀਆਂ। ਹੁਣ ਤੇ ਜਿੱਦਾਂ ਠੰਡ ਆ ਤੇ ਜੈਕਟਾਂ ਹੀ ਆ, ਜਿੱਦਾਂ ਸੀਜ਼ਨ ਦੇ ਹਿਸਾਬ ਨਾਲ ਚੱਲਦੇ। ਇੱਕ ਇੱਧਰ ਆ ਗਿਆ ਬੇਬੀ ਸੈਕਸ਼ਨ। ਇੱਥੇ ਜਿੱਦਾਂ ਬੇਬੀ ਦੀ ਸਰਫ ਵੀ ਵੱਖਰੀ ਹੁੰਦੀ, ਡਾਇਪਰ, ਹੋਰ ਦੁੱਧ, ਪਤਾ ਨਹੀਂ ਕੀ ਕੀ ਚੀਜ਼ਾਂ ਇੱਥੇ ਤੇ ਜਿੱਦਾਂ ਸਾਰਾ ਕੁਝ ਇੱਥੇ ਉਹ ਆ। ਵੇਖੋ ਤੁਸੀਂ, ਆ ਇੱਧਰ ਹੋਰ ਚੀਜ਼ਾਂ ਆ, ਜਿੱਦਾਂ ਸ਼ੈਂਪੂ ਸ਼ੂੰਪੂ, ਇੱਧਰ ਆ ਟੂਥਪੇਸਟ ਵਗੈਰਾ ਆ ਤੇ ਹੋਰ ਚੀਜ਼ਾਂ ਵੇਖੋ ਤੁਸੀਂ। ਆਹ ਵੇਖੋ, ਆ ਗਈ ਵਿਕਸ ਤੇ ਹੋਰ ਵੇਖੋ ਚੀਜ਼ਾਂ ਤੁਸੀਂ ਕਿੰਨੀਆਂ ਮੈਡੀਸਨਸ ਆ ਜਿੱਦਾਂ ਇੱਥੇ ਸਾਰੀਆਂ ਇਹ। ਤੇ ਵੇਖੋ ਤੁਸੀਂ, ਆਹ ਇੱਥੇ ਅਲੀਵ ਆ ਗਈ ਆ, ਇਹ ਵੀ ਚੱਲਦੀ ਇੱਥੇ ਜ਼ਿਆਦੀ। ਆਪਾਂ ਪਹੁੰਚ ਗਏ ਹੁਣ ਫਾਈਨਲ ਕਾਊਂਟਰਾਂ ਤੇ, ਤੇ ਆਪਾਂ ਹੁਣ ਕਰਾਉਣ ਲੱਗੇ ਬਿੱਲ। ਉਹ ਮੈਂ ਤੁਹਾਨੂੰ ਨਹੀਂ ਵਿਖਾ ਸਕਦਾ ਸਾਰੀ, ਤੇ ਫਿਰ ਤੁਹਾਨੂੰ ਮਿਲਦੇ ਆ ਬਾਅਦ ਚ। ਤੇ ਵੇਖੋ ਤੁਸੀਂ, ਆਹ ਵੇਖੋ ਅੱਗੇ ਜਿੱਦਾਂ ਟੀਵੀ ਆ ਗਏ, LCDਆਂ, ਹੋਰ ਬੜਿਆ ਕੁਛ ਆ। ਤੇ ਵੇਖੋ ਤੁਸੀਂ, ਤੇ ਵੇਖ ਸਕਦੇ ਤੁਸੀਂ, ਤੁਹਾਨੂੰ ਮਿਲਦੇ ਹੁਣ ਬਾਅਦ ਚ। ਆ ਰਹੇ ਆ ਘਰ ਨੂੰ ਵਾਪਸ ਤੇ ਤੁਹਾਨੂੰ ਮਿਲਦੇ ਆ ਸਵੇਰੇ। ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਆ ਤੁਹਾਨੂੰ ਸਵੇਰੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਇੱਧਰਲੀ ਸਾਈਡ ਤੇ ਵੀ ਤੁਸੀਂ ਵੇਖੋ ਕਿੱਦਾਂ ਸਨੋ ਨਾਲ ਢਕਿਆ ਪਿਆ ਸਾਰਾ ਕੁਛ। ਤੇ ਤੁਸੀਂ ਵੇਖ ਸਕਦੇ ਓ, ਵੇਖੋ ਛੱਤਾਂ ਤੇ ਵੀ ਸਨੋ, ਸਾਰੇ ਜਗ੍ਹਾ ਸਨੋ ਹੀ ਸਨੋ।
ਆਹ ਵੇਖੋ ਗਾਇਸ, ਅੱਜ ਦਾ ਵੈਦਰ ਕਿੱਦਾਂ ਦਾ ਆ। ਤੇ ਵੇਖੋ ਤੁਸੀਂ, ਪੂਰਾ ਹੀ ਐਂ ਚਿੱਟਾ ਹੋ ਗਿਆ ਆ ਤੇ ਵੇਖ ਸਕਦੇ ਤੁਸੀਂ ਅਜੇ ਵੀ ਸਨੋ ਪੈਣ ਡਈ ਆ। ਤੇ ਵੇਖੋ ਤੁਸੀਂ।